ਕੋਈ ਨਾ ਆਖੜੇ ਬੈਠਾ ਇਹ ਹਨੂਮਾਨ ਚੌਕ ਮੇਨ ਆਪਣਾ ਚੌਕ ਹੈਗਾ ਜੀ ਇਹ ਤੇ ਐਸਬੀਆਈ ਬੈਂਕ ਹੈ ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰੈਚ ਵੀ ਹੈਗੀ ਹੈ ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਕ ਤੋਂ ਪੁਲਸ ਲੈਣ ਰੋਡ ਨੂੰ ਤਾਂ ਇਧਰੋਂ ਫਰਵੇਰੀ ਚੌਂਕ ਤੋਂ ਟਾਖਨ ਚੌਂਕ ਆ ਦੋਵੇਂ ਜਗ੍ਹਾ ਤੋਂ ਇਹ ਕਹਿੰਦੇ ਕੋਈ ਏਸੀ ਦਾ ਸਰਕਟਰ ਹੋਇਆ ਬਾਕੀ ਪਤਾ ਲੱਗੂਗਾ ਉਹਨਾਂ ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਜਿੱਥੇ ਠੀਕ ਹੈ ਧੰਨਵਾਦ ਇਹ ਜਿਹੜਾ ਨੇ ਮੈਂ ਤੁਹਾਨੂੰ ਸਟੇਟ ਬੈਂਕ ਉਹ ਪਟਿਆਲਾ ਜਿੱਥੇ ਜਿਹੜਾ ਸਟੇਟ ਬੈਂਕ ਆਫ ਇੰਡੀਆ ਵਿੱਚ ਮਰਜ ਹੋਇਆ ਹਨਮਾ ਚੌਂਕ ਵੀ ਕਿਹੜੀ ਬ੍ਰਾਂਚ ਆ ਜਿੱਥੇ ਕੁਝ ਤਕਨੀਕੀ ਕਾਰਨਾ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗੀ ਆ ਤੇ ਅੱਗ ਨੂੰ ਲੱਗ ਤੁਹਾਡੇ ਬੁੱਝ ਚੁਕੀ ਆ ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ ਅੰਦਰ ਐਂਟਰ ਕਰਨ ਔਖਾ ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਥੋੜੇ ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ ਇਸ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰ ਉਹ ਜਿਹੜਾ ਜਸਪੀਰ ਜੀ ਉਹਦੇ ਐਸਬੀਆਈ ਬ੍ਰਾਂਚ ਹਨੂਮਨ ਚੌਂਕ ਕੋਲ ਦੀ ਬਿਲਡਿੰਗ ਵੀ ਸਾਡੀ ਆਪਣੀ ਨੇ ਆ ਉਹ ਕਿਸੇ ਅਗਲੇਗੰਦਾ ਜਿਹੜਾ ਕੋਈ ਪੀਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ ਉਹਦੇ ਕਰਕੇ ਜਿਹੜਾ ਅਗਲਗਾ